ਉਹ ਕਹਿ ਰਹੇ ਆ ਨਰਾਇਣ ਸਿੰਘ ਚੌੜਾ ਕਦੀ ਕਿਸੇ ਨੂੰ ਮਿਲਿਆ, ਕਦੀ ਕਿਸੇ ਨੂੰ। ਉਹ ਕਦੀ ਲਾਉਂਦੇ ਆ ਦੋਸ਼ ਵੀ ਐਸਪੀ ਹਰਪਾਲ ਸਿੰਘ ਨੂੰ ਮਿਲਿਆ। ਉਹ ਫੁਟੇਜ ਤੇ ਉਹ ਦਿਖਾ ਰਿਹਾ ਮਜੀਠੀਆ, ਪਰ ਜਿਹੜੀ 4 ਤਰੀਕ ਨੂੰ ਦੁੱਖ ਭੰਜਣੀ ਬੇਰੀ ਦੇ ਲਾਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਨਰਾਇਣ ਸਿੰਘ ਚੌੜੇ ਨੂੰ ਜਦੋਂ ਇਹ ਜਾ ਰਹੇ ਸੀ, ਉੱਥੇ ਆਪਣੇ ਪੂਰੇ ਲਾਮ ਨਕਸ਼ ਦੇ ਨਾਲ ਆਣ ਕੇ ਮਿਲ ਕੇ ਗੱਲਾਂ ਬਾਤਾਂ ਕਰਕੇ ਗਿਆ, ਉਹ ਕਿਉਂ ਨਹੀਂ ਦਿਖਾ ਰਹੇ?
ਨਹੀਂ ਐਸਜੀਪੀਸੀ ਵੱਲੋਂ ਪੇਸ਼ ਕੀਤੇ।
ਉਹ ਕਿਉਂ ਨਹੀਂ ਦਿਖਾ ਰਹੇ?
ਪਰ ਸਾਰੀਆਂ ਸੀਸੀਟੀਵੀਆਂ ਬਿਕਰਮ ਸਿੰਘ ਮਜੀਠੀਆ ਦੇ।
ਹਾਂਜੀ, ਬਿਕਰਮ ਸਿੰਘ ਮਜੀਠੀਆ ਕੋਲ ਚੱਲ ਰਹੀਆਂ। ਬਿਕਰਮ ਸਿੰਘ ਮਜੀਠੀਆ ਅੱਜ ਤੇ ਉਹ ਕਹਿ ਰਿਹਾ ਵੀ ਨਰਾਇਣ ਸਿੰਘ ਚੌੜਾ ਅੱਤਵਾਦੀ ਆ। ਜਿਸ ਦਿਨ ਇਹ ਹੁਣ ਜੇ ਕਹੂਗਾ ਨਾ ਅੱਤਵਾਦੀ ਸ਼ਬਦ, ਇਹਦੇ ਨੂੰ ਅਸੀਂ ਨੋਟਿਸ ਵੀ ਭੇਜਾਂਗੇ। ਦੂਸਰੀ ਗੱਲ, ਬਿਕਰਮ ਸਿੰਘ ਮਜੀਠੀਆ ਜਿੱਦਣ ਸ਼ਹੀਦ ਭਾਈ ਸੰਦੀਪ ਸਿੰਘ ਸੂਰੀ, ਜਿਨ੍ਹਾਂ ਨੇ ਸਣੀ ਜਿਨ੍ਹਾਂ ਨੇ ਸੂਰੀ ਨੂੰ ਸੋਧਾ ਲਾਇਆ ਸੀਗਾ, ਜਿੱਦਣ ਉਹਨਾਂ ਦੇ ਪਿਤਾ ਜੀ ਦੀ ਉੱਥੇ ਅੰਤਮ ਅਰਦਾਸ ਸੀਗੀ, ਉਸ ਦਿਨ ਬਿਕਰਮ ਸਿੰਘ ਮਜੀਠੀਆ ਵੀ ਉੱਥੇ ਸੀ, ਨਰਾਇਣ ਸਿੰਘ ਚੌੜਾ ਵੀ ਉੱਥੇ ਸੀ। ਉਦਣ ਇਹਨੂੰ ਨਹੀਂ ਸੀ ਨਰਾਇਣ ਸਿੰਘ ਚੌੜਾ ਲੱਭਦਾ ਵੀ ਅੱਜ ਇੱਥੇ ਨਰਾਇਣ ਸਿੰਘ ਚੌੜਾ ਆਇਆ, ਮੈਂ ਕਿਉਂ ਆਵਾਂ? ਇਹ ਇੱਕ ਹੋਸ਼ੀਆਂ ਗੱਲਾਂ ਨੇ।
ਉਹ ਕਹਿੰਦੇ ਕਿ ਲੋਕੇਸ਼ਨ ਜਿਹੜੀ ਆ ਕਿ ਬਾਰਡਰ ਦੇ ਲਾਗੇ ਬੋਲਦੀ ਪਾਕਿਸਤਾਨ ਗਏ ਸੀ ਉਹ ਕੀ?
ਕਹਿੰਦੇ ਪਾਕਿਸਤਾਨ ਗਏ ਸੀ।
ਵੇਖੋ ਜੀ, 1 ਤਰੀਕ ਨੂੰ ਅਨਾਰ ਸਿੰਘ ਪਾਹੜਾ ਦੀ ਬਰਸ਼ੀ ਸੀ ਪਿੰਡ ਕਾਲੀਆਂ ਸਕੱਤਰਾ, ਉੱਥੇ ਗਏ ਸੀ, ਉੱਥੋਂ ਦੀ ਲੋਕੇਸ਼ਨ ਆ। ਉੱਥੇ ਉਹ ਮੀਡੀਆ ਦੇ ਵਿੱਚ ਵੀ ਆਇਆ ਵਾ ਵੀ ਨਰਾਇਣ ਸਿੰਘ ਚੌੜਾ ਵੀ ਉਸ ਬਰਸ਼ੀ ਤੇ ਗਏ।
ਬਲਜਿੰਦਰ ਜੀ, ਇਹ ਸਵਾਲ ਹੋ ਰਿਹਾ ਕਿ ਦਰਬਾਰ ਸਾਹਿਬ ਵੱਖ-ਵੱਖ ਥਾਵਾਂ ਤੇ, ਕੀ ਉਹ ਰੂਟੀਨ ਦੇ ਵਿੱਚ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਸੀ?
ਵੇਖੋ ਜੀ, ਉਹ ਜਿਸ ਦਿਨ ਵੀ ਅੰਮ੍ਰਿਤਸਰ ਆਉਂਦੇ ਸੀ, ਉਹ ਦਰਬਾਰ ਸਾਹਿਬ ਜ਼ਰੂਰ ਜਾ ਕੇ ਜਾਂਦੇ ਸੀ, ਮੱਥਾ ਟੇਕਣ ਆਉਂਦੇ ਆਉਂਦੇ ਸੀ ਜਿੱਦਣ ਵੀ ਆਉਂਦੇ ਸੀ।
ਇਹ ਜਿਹੜਾ ਇੱਕ ਪਿਸਟਲ ਸੀ ਉਹਨਾਂ ਕੋਲ, ਉਹਨਾਂ ਦਾ ਆਪਣਾ ਖੁਦ ਦਾ ਸੀ ਜਾਂ ਕਿਹਦਾ ਸੀ?
ਇਹਦੇ ਬਾਰੇ ਜਿਹੜਾ ਅੰਦਰ ਕੋਰਟ ਦਾ ਮੈਟਰ ਆ, ਇਹ ਉਹ ਬਾਅਦ ਦੇ ਵਿੱਚ।
ਇੱਕ ਬਲਜਿੰਦਰ ਜੀ, ਪਿਛਲੀ ਵਾਰੀ ਜਦੋਂ ਰਿਮਾਂਡ ਹਾਸਲ ਕੀਤਾ ਗਿਆ, ਉਦੋਂ ਇਹ ਜ਼ਿਕਰ ਆਇਆ ਕਿ ਲਖੀਮਪੁਰ ਖੀਰੀ ਤੋਂ ਕੋਈ ਹਥਿਆਰ ਰਿਕਵਰ ਕਰਨੇ, ਕੀ ਪੁਲਿਸ ਉੱਥੇ ਲੈ ਕੇ ਗਈ?
ਨਹੀਂ ਜੀ, ਇਹਦੇ ਬਾਰੇ ਉਹਨਾਂ ਨੇ ਕੁਝ ਵੀ ਨਹੀਂ ਉਹ ਕਿਹਾ ਵੀ ਨਹੀਂ, ਇਹ ਬਾਅਦ ਦੇ ਵਿੱਚ ਉੱਥੇ ਨਹੀਂ ਖੜਿਆ ਗਿਆ।
ਘਰ ਚੋਂ ਜਿਹੜੇ ਫੋਨ ਜਾਂ ਡੀਵੀਆਰ
ਡੀਵੀਆਰ ਵੀ ਕਹਿੰਦੇ ਬਰਾਮਦ ਕੀਤਾ ਗਿਆ ਪੁਲਿਸ ਦੇ ਵੱਲੋਂ, ਕਿ ਪੁਲਿਸ ਦੇ ਵੱਲੋਂ ਜਦੋਂ ਇਹਨਾਂ ਨੂੰ
ਉਹ ਤੇ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਸੀਗਾ, ਘਰੋਂ ਇਹਨਾਂ ਨੇ ਮੋਬਾਈਲ ਫੋਨ, ਲੈਪਟਾਪ, ਡੀਵੀਆਰ ਤੇ ਹੋਰ ਸਮਾਨ ਲਿਆਂਦਾ ਸੀ।
ਉਹਦੇ ਚ ਕੁਝ ਇਨਕੁਆਇਰੀ ਨਿਕਲੀ ਹੋਵੇ ਕੋਈ?
ਨਹੀਂ, ਉਹ ਤੇ ਆਮ ਸੀਗੇ ਘਰ ਦੇ ਵਿੱਚ ਘਰੇਲੂ ਜਿਹੜੇ ਹੁੰਦੇ ਆ ਫੋਨ ਬੱਚਿਆਂ ਦੇ ਸੀਗੇ।
ਨੇ ਕਿੰਨੀ ਮੰਗ ਕੀਤੀ ਰਿਮਾਂਡ ਦੀ?
ਇਹਨਾਂ ਨੇ 8 ਦਿਨ ਦੀ ਰਿਮਾਂਡ ਦੀ ਮੰਗ ਕੀਤੀ ਸੀ ਤੇ 14 ਤੱਕ ਮਿਲਿਆ 3 ਦਿਨ ਦਾ ਰਿਮਾਂਡ।
6 ਦਿਨ ਦੇ ਰਿਮਾਂਡ 'ਚ ਕੀ ਕੀ ਇਹਨਾਂ ਨੂੰ ਨਿਕਲ ਸਕਿਆ?
ਕੁਛ ਵੀ ਨਹੀਂ, ਇਹ ਤੇ ਉਹਨਾਂ ਦਾ ਜਿਹੜਾ ਵਾ ਕੁਝ ਵੀ ਦੱਸ ਨਹੀਂ ਸਕੇ ਵੀ ਕੀ।
ਅੱਜ ਰਿਮਾਂਡ ਦੀ ਕੀ ਤਕਨੀਕੀ ਅਪਣਾਈ ਗਈ ਹੈ?
ਹਾਂਜੀ।
ਰਿਮਾਂਡ ਲਈ ਕੀ ਤਕਨੀਕ ਅਪਣਾਈ ਗਈ ਪੁਲਿਸ ਵੱਲੋਂ?
ਅੱਜ ਇਹੋ ਹੀ ਵੀ ਇਹ ਜਿਹੜੀ ਇਹਨਾਂ ਦੀ ਲੋਕੇਸ਼ਨ ਉੱਥੇ ਬਾਰਡਰ ਏਰੀਆ ਦੀ ਆਈ ਆ, ਉਹਦੇ ਬਾਰੇ ਪੁੱਛਗਿੱਛ ਕਰ।
ਉਹ ਕਹਿੰਦੇ ਕਿ ਬਾਰਡਰ ਏਰੀਆ ਤੇ।
ਸੋ ਬਿਲਕੁਲ ਇਹ ਕਹਿ ਲਈਏ ਕਿ
ਤੇ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ, ਤੇ ਦੋਨਾਂ ਤਰ੍ਹਾਂ ਦੀ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਟਰ ਲੱਗਿਆ, 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਸਾਨੂੰ ਹੋਰ ਦਿੱਤਾ।
ਅੱਛਾ ਜੀ, ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ, ਉਹਦੀ ਕੀ ਡਿਟੇਲ ਹੈ?
ਕੀ ਸਹਿਯੋਗ ਨਹੀਂ ਕੀਤਾ ਗਿਆ ਐਸਜੀਪੀਸੀ ਵੱਲੋਂ? ਕੋਈ ਏਦਾਂ ਦੀ ਗੱਲ ਵੀ ਸਾਹਮਣੇ ਆਈ ਹੈ?
ਨਹੀਂ, ਸਾਨੂੰ ਉਹ ਮਿਲ ਗਈ ਹੈ ਜੀ, ਮਿਲਣ ਤੋਂ ਹੁਣ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਨਹੀਂ ਸਰ, ਪਹਿਲੇ ਜਿਹੜਾ ਇੱਕ social
This is the part of investigation ਦੇ ਵਿੱਚ ਹੋਰ ਆਪਾਂ ਇਸ ਤੋਂ ਜ਼ਿਆਦਾ ਡਿਟੇਲ ਨਹੀਂ ਦੇ ਸਕਦੇ ਤੁਹਾਨੂੰ।
ਸਰ, ਕਿੰਨੀ ਗੰਭੀਰ ਹੈ ਮਾਮਲਾ ਜਿਸ ਤਰੀਕੇ ਨਾਲ ਕਿਉਂਕਿ ਧਾਰਮਿਕ ਭਾਵਨਾਵਾਂ ਨਾਲ ਜੁੜਿਆ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਲਗਾਤਾਰ, ਹੁਣ ਮੰਨ ਕੇ ਚੱਲੀਏ ਕਿ 9 ਦਿਨ
ਅਸੀਂ ਹਰ ਪੱਖ ਤੋਂ ਹੀ, ਹਰ ਪਹਿਲੂ ਤੋਂ ਹੀ ਇਹਦੀ ਜਾਂਚ ਕਰ ਰਹੇ ਹਾਂ ਤੇ ਸਾਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਔਨ ਆ, ਪ੍ਰੋਗਰੈਸ ਦੇ ਵਿੱਚ ਆ, ਤੇ ਜੇ ਕੋਈ ਨਵੇਂ ਫੈਕਟਸ ਆਉਣਗੇ, ਹੋਰ ਆਉਣਗੇ, ਤੁਹਾਨੂੰ ਬਾਅਦ 'ਚ ਦੱਸ ਦਿੱਤੇ ਜਾਣਗੇ।
ਤੇ ਇਹਦੇ ਵਿੱਚ 6 ਦਿਨਾਂ 'ਚ ਕੁਝ ਪ੍ਰਾਪਤੀ ਹੋਈ ਸਰ? ਜਿੱਦਾਂ ਲਖੀਮਪੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ, ਕੁਝ ਏਦਾਂ ਦੀ ਗੱਲ।
ਇਹ ਤਫਤੀਸ਼ ਦਾ ਪਹਿਲੂ ਹੈ ਜੀ, ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਅੱਛਾ, ਕਿਤੇ ਲੈ ਕੇ ਵੀ ਜਾਇਆ ਜਾ ਰਿਹਾ?
ਸੀਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਗੀ ਤੁਸੀਂ ਅਦਾਲਤ 'ਚ ਕਿਹਾ, ਸੀਮਾ ਪਾਰ ਤੋਂ ਕੋਈ ਲੋਕੇਸ਼ਨ ਇਹਨਾਂ ਦੇ ਨਾਲ ਜੁੜੀ ਹੈ?
ਐਸਜੀਪੀਸੀ ਤੁਹਾਨੂੰ ਸੀਸੀਟੀਵੀ ਐਸਜੀਪੀਸੀ ਦੇ ਰਹੀ ਹੈ ਕਿ ਨਹੀਂ ਦੇ ਰਹੀ?
ਸੀਮਾ ਪਾਰ ਤੋਂ ਲੋਕੇਸ਼ਨ ਜੁੜੀ ਹੈ।
ਬਿਲਕੁਲ ਦੇ ਰਹੀ ਹੈ ਜੀ, ਦੇ ਰਹੀ ਹੈ।
ਕਦੋਂ ਤੱਕ ਪ੍ਰੋਵਾਈਡ ਕਰਾਉਣਗੇ?
ਉਹ ਮਿਲ ਗਈ ਹੈ ਜੀ ਸਾਨੂੰ।
ਅੱਛਾ, ਤੁਹਾਨੂੰ ਦੇ ਦਿੱਤੀ ਹੈ?
ਜੀ।
ਅੱਜ ਐਸਜੀਪੀਸੀ ਦੇ ਇੱਥੇ ਆਏ ਸੀ ਮੈਨੇਜਰ?
ਨਹੀਂ, ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ।
ਨਹੀਂ, ਪਰ ਫਿਰ ਕੋਰਟ 'ਚ ਕਿਵੇਂ
ਨਹੀਂ, ਕੋਰਟ 'ਚ ਨਹੀਂ ਸੀ ਦੇਣੀ, ਕੋਰਟ ਦਾ ਆਰਡਰ ਸੀਗਾ, ਉਹਨਾਂ ਦੇਣੀ ਉਹਨਾਂ ਨਹੀਂ ਸੀਗੀ।
ਅੱਛਾ, ਕੋਰਟ ਨੇ ਆਰਡਰ ਕੀਤਾ ਹੈ।
ਹਾਂਜੀ।
ਠੀਕ ਹੈ ਜੀ।
ਸਰ, ਕੋਈ ਟੈਲੀਫੋਨ ਯੂਜ਼ ਕਰਦਾ ਸੀ, ਉਹਦੇ ਲੋਕੇਸ਼ਨ ਸੀਮਾ ਪਾਰ ਤੋਂ ਮਿਲੀਆਂ, ਕੁਝ ਇਹੋ ਜਿਹੀ ਗੱਲ ਹੋਈ ਅੰਦਰ?
This the part of investigation.
ਜੀ।
ਕੁਝ ਚੀਜ਼ਾਂ ਡਿਸਕਲੋਜ਼ ਨਹੀਂ ਕੀਤੀਆਂ ਜਾ
ਚਲੋ, ਬਰਾਮਦਗੀ ਹੋਈ ਹੈ ਫੋਨ ਦੀ ਸਰ? ਫੋਨ ਦੀ ਬਰਾਮਦਗੀ?
ਫੋਨ ਦੀ ਬਰਾਮਦਗੀ ਹੋ ਗਈ ਹੈ ਜੀ।
ਫੋਨ ਦੀ ਬਰਾਮਦਗੀ ਹੋ ਗਈ।
ਲਿਆ ਸਿੰਘ ਲੋਕਾਂ ਦੀ ਬਾਈਟ ਕਰਾਵਾਂ।